ਲਾ ਫ੍ਰੀ ਸੀ ਕੁਛ ਵੀਰ ਅੱਜ ਜੇ ਪਹੁੰਚੇ ਡੇਰਾ ਬਾਬਾ ਨਾਨਕ ਦੇ ਟੈਂਡਰ ਛਿਕੇ ਤਲਾ ਸੋ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਜਿਹੜੀਆਂ ਘਰ ਦੀਆਂ ਜਿਹੜੀਆਂ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਜਰੂਰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਂ ਸੋ ਇਹ ਵੀ ਘਰ ਇੱਕ ਹੈ ਮਾਤਰ ਗਰੀਬ ਲੋਰੋਦ ਪਰਿਵਾਰ ਦਾ ਸੋ ਜੋ ਹਰਦੀ ਲਪੇਟ ਦੇ ਵਿੱਚ ਆ ਕੇ ਜਿਹੜਾ ਨੁਕਸਾਨਦਈ ਹੋ ਗਿਆ ਪਰਿਵਾਰਕ ਮੈਂਬਰ ਆਪਣੀ ਫੈਮਿਲੀ ਦੇ ਨਾਲ ਇਸ ਘਰ ਦੇ ਵਿੱਚ ਨਦੀਰ ਸਨ ਸੋ ਇਹਨਾਂ ਹੈ ਕਿ ਕੋਈ ਜਾਨੀਵਾਲੀ ਨੁਕਸਾਨ ਤਾਂ ਨਹੀਂ ਹੋਇਆ ਪਰ ਫਿਰ ਵੀ ਜਿਹੜੀਆਂ ਘਰ ਦੀਆਂ ਸੱਤਾਂ ਜਿਹੜੀਆਂ ਲੈਂਟਰ ਬਾਲਲੇ ਜਿਹੜੇ ਇੱਥਾਂ ਜਿਹੜੀਆਂ ਕੁਝ ਡਿੱਗ ਪਈਆਂ ਨੇ ਸੋ ਸਾਡੇ ਨਾਲ ਪਰਿ ਕੋਸੋਲ ਮੈਨੇ 4 ਵਜੇ ਪਾਣੀ ਆਇਆ ਹੈ ਤੇ 7 ਦੇਗੀ ਜਿਹਦੇ ਨਿਆਣੇ ਸਤੇ ਹੀ ਬਾਹਰ ਜੇ ਜਿਆਦਾ ਸਮਾਨ ਨੇ ਹੀ ਨਿਕਲਿਆ ਦਵਾਦਾ ਆਪਾਂ ਬੱਚੇ ਕੱਢਣ ਦੀ ਕੀਤੀ ਸਾਰਾ ਖਪੜਾ ਨੀਰਾ ਸਾਰਾ ਭੇਜ ਗਿਆ ਪਾਤੀ ਲੱਕੜੀ ਸਾਰੀ ਭੇਜ ਪੂਜੀ ਗਈ ਤੇ ਆਪਾਂ ਘਰ ਦੀ ਕਿਹਦੇ ਕਰ ਸਕਦੇ ਸਮਾਨ ਨਹੀਂ ਇਹ ਸਾਰਾ ਜਿਹੜਾ ਸਮਾਨ ਹੈ ਇੱਕੋ ਅੰਦਰ ਦੇ ਵਿੱਚ ਜਿਹੜਾ ਮਤਲਬ ਦਾਣਾ ਪੱਕਾ ਜਿਸ ਕੋ ਅੰਦਰ ਰਿਹਾ ਬਾਕੀ ਆ ਹਾਂਜੀ ਕੋਈ ਬਹੁਤ ਬਹੁਤ ਇਦਾਂ ਹੀ 7 ਕੋਟ ਪਾਣੀ ਆਇਆ ਸਭ ਜੀ ਤੇ ਕਿਹਦੇ ਭਾਰੇ ਇਦਾਂ ਤੇ ਧਾਈ ਵੀ ਵੈਦਾ ਭੁੱਖੇ ਨਾ ਰਿਹਾ ਕੇ ਤੇ ਕੰਮ ਤੰਦਾਵਨੇ ਝਾੜੂ ਪੁੱਛੇ ਲਾ ਲਾ ਕੇ ਲੋਕਾਂ ਦਾ ਘਰ ਆ ਤੋ ਤੇ ਇਦਾਂ ਖਵਾਲ ਦੇ ਦੇ ਬੱਚਿਆਂ ਨੇ ਤੇ ਇਦਾਂ ਦਵਾਦਾ ਤਾਂ ਬਾਕੀ ਸਾਰੇ ਇਦਾਂ ਵੀ ਪੇਟੀ ਬਣੇ ਨਿਕਲੀ ਨਾ ਪਰੋਲਾ ਨਿਕਲਿਆ ਇਦਾਂ ਸਾਰਾ ਲੂੜਾ ਕਪੜਾ ਕੋਈ ਸਾਰਾ ਪੇਜ ਪੂਜੇ ਕਿੰਨੀ ਪਰੋਲੇ ਵਿੱਚ ਕਣ ਗਈ ਹਾਂਜੀ ਕਿੰਨੀ ਕਣ ਗਈ ਸਾਰੀ 1 ਕਮੈਂਟ ਦਾ ਕੰਮ ਹਾਂਜੀ ਸਾਰੀ ਖਰਾਬ ਹਾਂਜੀ ਸਾਰੀ ਖਰਾਬ ਹੋ ਗਈ ਜੀ ਹਾਂਜੀ ਮਿਲ ਕਣ ਕੋ ਮੁੱਲ ਲਈ ਕਿ ਜਾਂ ਮਲਬਾਰਾ ਛੱਟੇ ਚੋਕੇ ਜੀ ਸਾਜੂ ਮੁੱਲ ਲਈ ਸੀ ਜੋ ਹਾਂਜੀ ਮੁੱਲ ਲਈ ਸੀ ਪਰ ਉਹਨਕ ਵਿੱਚ ਉਹ ਕੰਮ ਮੈਂ ਤੁਸੀਂ ਕੰਮ ਕਰਦੇਗਾ ਹਾਂ ਜੀ ਸਾਬਜੀ ਘਰ ਵਾਲੇ ਮੇਰੇ ਠੀਕ ਨਹੀਂ ਰਹਿੰਦੇ ਤੇ ਮੈਂ ਇਹ ਕਰਦੀ ਝਾੜੂ ਪੋਚਾ ਲਾ ਕੇ ਲੋਕਾਂ ਦਾ ਇੱਦਾਂ ਬੱਚਿਆਂ ਦਾ ਘਾੜੀ ਬਾਸਤਾਨੀ ਮਤਲਬ ਕਿੰਨੇ ਪੈਸੇ ਜਿਹੜੇ ਘਰਾਂ ਚ ਕੰਮ ਕਰਨ ਦਾ ਜਿੰਦਾ ਸਾਬਜੀ ਕੋਈ 1000 ਦੇ ਦਿੰਦਾ ਕੋਈ 700 ਦੇ ਦਿੰਦਾ ਕੋਈ 500 ਦੇ ਦਿੰਦਾ ਇਦਾਂ ਕਰਕੇ ਉਹ ਵੀ ਨਹੀਂ ਲੋਕੀ ਮਹੀਨੇ ਦੇ ਪੂਰੇ ਦਿੰਦੇ ਉਹ ਵੀ 200 ਕਦੀ 100 ਕਦੀ 300 ਇਦਾਂ ਦਿੰਦੇ ਆ ਇਹ ਕਿੰਨੇ ਪਹਾੜ ਨਾਲ ਘਰ ਦੇ ਵਿੱਚ ਜਿਹੜਾ ਗੁਜ਼ਾਰਾ ਹੋ ਜਾਂਦਾ ਮਿਲਕ ਪਰਵਰਨ ਏਦਾਂ ਸਰਜੀ ਮਾੜਾ ਮੋਟਾ ਕਰਦੇ ਰਹੀਦਾ ਕੀ ਕਰਨਾ ਹਣ ਬੱਚਿਆਂ ਨੂੰ ਇੱਥੇ ਪਾਲਣਾ ਹੀ ਹਾਂਜੀ ਹਾਂਜੀ ਕਦੀ ਮਦਦ ਸਮਾਜ ਸੇਵੀ ਸੰਸਥਾ ਜਾਂ ਅਨਰੇ ਵੀਰਾਂ ਨੇ ਕਦੀ ਮਤਲਬ ਤੁਹਾਡੀ ਮੇਲਵੰਦ ਜਿੱਦਾਂ ਪਰਵਾਰ ਕੋ ਜਿੱਦਾਂ ਮੋਰ ਪਰਵਾਰ ਕੋ ਕੋਈ ਨਹੀਂ ਜਿਹੜੀ ਜੀ ਕਰਦਾ ਲੋੜ ਪੂਰੀ ਇੱਥੇ ਕਹਿ ਦਿੰਦੇ ਵੋਟਾਂ ਲੈਣੇ ਆ ਜਾਂਦੇ ਵੀ ਸਾਨੂੰ ਵੋਟਾਂ ਦੋ ਅਸੀਂ ਤੁਹਾਡੇ ਕਮਰੇ ਪਾ ਕੇ ਦੇਵਾਂਗੇ ਤੁਹਾਨੂੰ ਪੈਸੇ ਲਾ ਦੇਵਾਂਗੇ ਏਦਾਂ ਵੋਟਾਂ ਲੈ ਕੇ ਚੱਲ ਜਾਂਦੇ ਤੇ ਕੋਈ ਨਹੀਂ ਕੁਐਸ਼ਨ ਨਹੀਂ ਜੋ ਕੋਈ ਨਹੀਂ ਜਮਨਦਾ ਕੀ ਲੱਗਦਾ ਨਹੀਂ ਪਹਿਲਾਂ ਮਹਗਾਈ ਨੇ ਇੱਕ ਗਰੀਬ ਨੂੰ ਜਿਹੜਾ ਪਹਿਲਾਂ ਮਾਰ ਰਿਹਾ ਹੁੰਦਾ ਉਹ ਤੋਂ ਇਦਾਂ ਦੀ ਜਿਹੜੀ ਕੁਦਰਤੀ ਮਾਰੂਫ ਪਾ ਜਾਣੀ ਕਿ ਇਹ ਗਰੀਬਾ ਤੋਂ ਉੱਠਾ ਜਿਹੜਾ ਕਿਵੇਂ ਦੇਖਦੇ ਹਾਂ ਹਾਂਜੀ ਕੋਈ ਨਹੀਂ ਸਰ ਜੀ ਕੋਈ ਨਹੀਂ ਜੇ ਦਿੰਦਾ ਇਦਾਂ ਆਹ ਲਾ ਕੇ ਦਿੰਦੇ ਆ ਪਹਿਨ ਤੁਹਾਨੂੰ ਪੈਸਾ ਤੇ ਲੱ ਦੇਖ ਜਾਨੇ ਤੇ ਕੋਈ ਨਹੀਂ ਜੇ ਬਲੋ ਕੋਜਰ ਸੂਕ ਵਾਲੇ ਨੇ ਚਲੋ ਕੁਦਰਤੀ ਮਾਰ ਸਾਰਿਆਂ ਨੂੰ ਪਈ ਜਾ ਵਿੱਚ ਸਾਰੇ ਬਲੁੰਦਲੇ ਗਏ ਨੇ ਪਰ ਪੁੱਜ ਤਾਂ ਜਿਹੜੇ ਸਿਹਤ ਹੀ ਟਾਈਮ ਲਾ ਕੇ ਪਰਭਾਈ ਕਰ ਲੈਣਗੇ ਪਰ ਆਹ ਬੰਦਾ ਜਿਹੜਾ ਪਹਿਲਾਂ ਹੀ ਜਿਹੜਾ ਮਾਰਿਆ ਹੁੰਦਾ ਵਾ ਉਤੋਂ ਇਦਾਂ ਨਹੀਂ ਮਾਰ ਪਾਈਦੀ ਕਿ ਉਹਦੇ ਅੱਜ ਤੇ ਫੇਰ ਉੱਠਣਾ ਜਿਹੜਾ ਕਿਵੇਂ ਉੱਠ ਸਕਦਾ ਹੁੰਦਾ ਹਾਂਜੀ ਨਹੀਂ ਸਰ ਜੀ ਉੱਠ ਸਕਦਾ ਉਹ ਰੋਪੀਲੇ ਮਾਰ ਦਿੰਦੇ ਹਾਂ ਜੀ ਨਹੀਂ WhatsApp ਤੂੰ ਹੀ ਦੱਸ ਰਿਹਾ ਤੀਨ ਚਾਰ ਕਮੈਂਟਰ ਲਾਣ ਕੇ ਹਾਂ ਗਾੜੀ ਅਜੇ ਫਸਲ ਆਉਂਦੇ ਵਿੱਚ ਵੀ ਇੰਨਾ ਵਕਤ ਲੱਗ ਜਨਾ ਤੇ ਕਿੰਨੀ ਜਿਹੜਾ ਸਰਕਲ ਚੱਲਣਾ ਹੈ ਐਦਾਂ ਹੀ ਸਾਰੀ ਮੋਟਾ ਚਲਾਇਆ ਦਿੰਨੇ ਹੋਰ ਫਿਰ ਕੀ ਕਰਨਾ ਝੋਨੇ ਆ ਤੇ ਉਹ ਵੀ ਮਾਰੇ ਗਏ ਕਿਉਂਕਿ ਸਮਾਜ ਸੇਵੀ ਸੰਸਥਾ ਨੇ ਹੁਣ ਕੁਦਰਤੀ ਆਪਾਈ ਚਲੋ ਆਪਣਾ ਸੇਵਾ ਕਰ ਰਹੀ ਹੈ ਜੋਰ ਲਗਾ ਰਹੀ ਹੈ ਪਰ ਜਦੋਂ ਦਿਨ ਪੱਦਰ ਹੋ ਗਏ ਨੇ ਉਹਨਾਂ ਵੀ ਜਿਹੜਾ ਇਸ ਚੀਜ਼ ਤੋਂ ਨਹੀਂ ਮਿਲ ਸੇਵਾ ਕਰਦੇ ਹੋਣੇ ਨੇ ਚਲੋ ਬਹੁਤ ਵੱਡੀ ਪੱਦਰ ਸੇਵਾ ਮੋਢੀਆਂ ਨੇ ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਬਹੁਤ ਵੱਡਾ ਜਿਹੜਾ ਖਮਾਜਾ ਮਤਲਬ ਆਉਂ ਇੱਦਾਂ ਮੋੜਾ ਮੋਟਾ ਨੇ ਆਣਾ ਨੇ ਬੱਚਿਆਂ ਨੇ ਉਹ ਵੀ ਅਸੀਂ ਕਿਸਦੇ ਘਰ ਰਹਿੰਨੇ ਇੱਦਾਂ ਸਾਰਾ ਸਮਾਨਦਾਰਾ ਭੇਜ ਪੂਜ ਗਿਆ ਜਿਹੜਾ ਕੱਪੜਾ ਵੀ ਪਾਤੀ ਬਾਲਣ ਦੇ ਸਾਰਾ ਇੱਦਾਂ ਭੇਜ ਪੂਜ ਗਿਆ ਇੱਦਾਂ ਮੋੜਾ ਮੋਟਾ ਗੁਜ਼ਾਰਾ ਕਰਨ ਦਾ ਕਤ ਰੋਟੀ ਕਿਉਂ ਕਿ ਐਸਰ ਕਦੇ ਚੁੱਲਾ ਜਿੰਦਾ ਹਾਂਜੀ ਇੱਦਾਂ ਆ ਕੇ ਕੋਈ ਇੱਦਾਂ ਪੈਸਾ ਤੇਲ ਲੈ ਕੇ ਕੋਈ ਧਾਰਾ ਲੈ ਕੇ ਸਿਲੰਡਰ ਤੇ ਉਹ ਬਾਲਣ ਦੇ ਜੋ ਮੋੜਾ ਮੋਟਾ ਇੱਦਾਂ ਰੋਟੀ ਪਾਣੀ ਖਾਈ ਜਾਂਦੀ ਬਾਕੀ ਸਾਰਾ ਪਾਤੀ ਤੇ ਕਿ ਚੁੱਲੇ ਬਸੇ ਜਾਂਦੇ ਹਾਂਜੀ ਆ ਵੇਖੋ ਪਾਤੀ ਬਾਲਣ ਸਾਰਾ ਭੇਜ ਪੂਜ ਗਿਆ ਜ ਕੁਛ ਨਹੀਂ ਜੋ ਬੱਚਿਆਂ ਦਾ ਹਾਂਜੀ ਕਿੰਨੇ ਦਿਨ ਪਾਣੀ ਇੱਥੇ ਰਿਹਾ ਹੈ ਪਿੰਡ ਦੇ ਇੱਥੇ ਰਿਹਾ ਜੋ ਬਾਬਾ 10-15 ਦਿਨ ਰਿਹਾ ਹੈ ਬਿਲਕੁਲ ਕਾਫੀ ਹਾਈਟ ਦੇ ਵਿੱਚ ਪਾਣੀ ਹੋਇਆ ਹਾਂਜੀ ਸਰ ਜੀ ਨਾ ਨਾ ਪਾਣੀ ਹਾਂਜੀ ਬਹੁਤ ਬਾਰਸ਼ ਵੀ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਚੱਲਦੀ ਈ ਸੀ ਤੁਸੀਂ ਮਤਲਬ ਉਹਨਾਂ ਦੇ ਜਿਹੜੇ ਦਸ ਦੇ ਕੈਦ ਕਰ ਗਏ ਪਰ ਉਹ ਕੋਠੇ ਤੇ ਉਹਨਾਂ ਦੇ ਘਰ ਵੀ ਚੱਲ ਗਏ ਹਾਂ ਹਾਂਜੀ ਸਾਡੀ ਇੰਨਾ ਇੰਨਾ ਕੁ ਦਿਹਾ ਜਦ 10-15 ਦਿਨ ਬਾਰਸ਼ ਵੀ ਰਹੀ ਜਿਉਂ ਹਾਂ ਲਗਾਤਾਰ ਜੀ ਕੋਈ ਸਮਾਜ ਸੇਵੀ ਸੰਸਥਾ ਦੇ ਲੋਕਾਂ ਜਿਨ੍ਹਾਂ ਨੇ ਪਨਾਹ ਦਿੱਤੀ ਜਾਂਦੀ ਕੋਧਤੀ ਆਪਦੇ ਵਿੱਚ ਕਿ ਲੱਗਦਾ ਹੁਣ ਆਪਣੇ ਘਰ ਨੂੰ ਜਿਹੜਾ ਤੁਸੀਂ ਪਰਪਾਈ ਕਰ ਪਾਓਗੇ ਹਾਂਜੀ ਨਹੀਂ ਸਾਜੀ ਹੋਏਗਾ ਸਰੀਂਗ ਨਹੀਂ ਇਦਾਂ ਹੀ ਆ ਕਿ ਹੁਣ ਲੋਕਾਂ ਦਾ ਨਾਂਕ ਤੇ ਕੰਮ ਕਰਦਾ ਲੋਕਾਂ ਨੂੰ ਡਾਉਣਾ ਅੱਦਾਂ ਮੜਾ ਮਟਾ ਸਰਕਾਰੀ ਚ ਡਾਉਣਾ ਕਿਉਂਕਿ ਚੁੱਕਿਆ ਕਿਨੇ ਕੋਈ ਹਾਰ ਦੇਤਾ 2000 ਦੇਤਾ ਪਰ ਕਾਫੀ ਰਕਮਾਂ ਦੇ ਕੋਈ ਨਹੀਂ ਜੋ ਪੂਰਾ ਦਿੰਦਾ ਕੋਈ ਆਖੰਡ ਦੇ ਤੈਨੂੰ ਵੀ 10000 ਦਿੰਦਾ ਕੋਈ 500 ਦਿੰਦਾ ਕੋਈ 200 ਕੋਈ 300 ਦਿੰਦਾ ਤਮੜਾ ਮੋਟਾ ਬਜਾਰਾ ਹੁੰਦਾ ਹੁਣ ਜਿਹੜੀ ਐਨ ਆਰ ਆਈ ਵੀਰ ਨੇ ਜਿ ਸਮਾਜ ਸੇਵੀ ਸੰਸਥਾ ਨੇ ਜਿਹ ਗੀਆਂ ਮਦਦਗਾਰ ਸਾਹਿਬ ਤੋਂ ਪਹਿਲਾਂ ਮੈਂ ਹੁੰਦੀ ਐ ਪਰ ਹੁਣ ਇਦਾਂ ਦੀ ਕੁਦਰਤੀ ਆਪਤਾ ਆ ਗਈ ਆ ਇਹਨਾਂ ਦੇ ਵਿੱਚ ਹੋਰ ਵੀ ਜਿਹੜੀਆਂ ਮਦਦਗਾਰ ਸਾਹਿਬ ਤੋਂ ਆਣਦੀਆਂ ਕਿਹੜਾ ਪਿੰਡ ਪੈਂਦਾ ਤੇ ਕਿਹੜਾ ਜ਼ਿਲ੍ਹਾ ਪੈਂਦਾ ਜੀ ਕਹਿੰਦੇ ਇਹ ਤੁਹਾਡੀ ਸੇਵਾ ਕਰਨੀ ਹੋਵੇ ਸਾਝ ਕੋਈ ਨਹੀਂ ਜਿਹੜਾ ਸੇਵਾ ਕਰਦਾ ਕਿਹੜਾ ਜਿਹੜਾ ਜਿਹੜਾ ਕਿਹੜਾ ਪੈਂਦਾ ਪਿੰਡ ਕਿਹੜਾ ਕਰਦਾ ਕਰਦਾ ਕੋਈ ਦੱਸੋ ਪਿੰਡ ਕਿਹੜਾ ਐ ਅਰੇ ਠੀਕ ਆ ਤੱਲ ਜੀ ਠੀਕ ਆ ਹਾਂਜੀ ਕੀ ਕੀ ਲੱਗਦਾ ਹੁਣ ਤੁਹਾਨੂੰ ਐ ਦਿਲ ਦੇ ਵਿੱਚ ਭਾਵਨਾ ਕੋਈ ਮਨ ਮੇਰ ਹੈਗੀ ਕੋਈ ਸਮੱਸਿਆ ਵੀ ਸਹਾਈਤਾ ਜਾਣਾਂ ਦੀ ਵੀ ਕਰੂਗਾ ਮਦਦ ਕਰੇਗਾ ਹਾਂਜੀ ਹੈ ਸਭ ਜੀ ਮਨ ਮੇਰ ਮਲੋਸ਼ ਹੈਗੀ ਹਾਂਜੀ ਹਾਂਜੀ ਉਹ ਇਹ ਸਨ ਪਿੰਡ ਰਚੀਕਾ ਤਲਾ ਜਿਹੜਾ ਕਸਾਸਪੁਰ ਹਲਖੜੇ ਦਾ ਬਾਬਾ ਨਾਕ ਦੇ ਵਿੱਚ ਇੱਕ ਹਰ ਪ੍ਰਭਾਵਿਤ ਗਰੀਬ ਪਰਿਵਾਰ ਜਿਹੜਾ ਪਹਿਲਾਂ ਹੀ ਗਰੀਬੀ ਦੀ ਮਾਰ ਦੇ ਵਿੱਚ ਕਾਫੀ ਆ ਚੁੱਕੇ ਸਨ ਇੱਕ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰਾਂ ਤੋਂ ਉਹਦੇ ਦੀ ਘਰ ਕਰ ਰਹੇ ਗੱਲ ਲੱਗ ਰਹੇ ਨੇ ਸੋ ਘਰਾਂ ਦੇ ਵਿੱਚ ਕੰਮ ਕਰਦੇ ਨੇ ਮੇਰਾ ਮਾਂ ਚੱਲਦਾ ਉਹ ਫੋਟੋ ਜਿਹੜੀ ਘਰ ਪਾ ਗਈ ਐਡੋ ਬਣਦੇ ਖਰਚਾ ਜਿਹੜਾ ਕਰਨ ਨੂੰ ਪਾਈ ਕਰਨ ਵਿੱਚ ਬੜਾ ਔਖਾ ਵਾ ਉਹ ਇਹਨਾਂ ਦੇ ਵੀ ਲੋਕਾਂ ਦੇ ਪਰਿਵਾਰਾਂ ਦੀ ਜਿਹੜੀ ਮੱਤਦ ਕਰਨ ਦੇ ਵਿੱਚ ਸਮਾਜਿਕ ਵਿਸ਼ੇਸ਼ਤਾ ਨੂੰ ਜੁੜਾ ਕੇ ਆਉਣਾ ਚਾਹੀਦਾ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਨੌਰੀ ਸਿੰਘ ਕੁਸ਼ਵਰ ਤੁਸੀਂ ਦੇਖਦੇ ਰਹੋ ਚੈਨਲ ਤੇ ਕਰ ਲਓ ਬੋਲੋ ਇਹਦੀ ਸਟੋਰੀ ਦੇਖਣੀ ਹੈ